ਕਰਕੇ ਫੇਰ ਕੱਢਿਆ ਮੇਰਾ ਫੇਰ ਮਿਸ ਹੋ ਗਿਆ ਇੱਕ ਪਿੰਡ ਦੇ ਨਾ ਮਾਰੀਆ ਮਾਨ ਪਿੰਦੇ ਸਰਪੰਚ ਸਾਡੇ ਬੂਹੇ ਗਿਆ ਗਿਆ ਖੇਡਣ ਵਾਲੀ ਵਾਲ ਮੇਰਾ ਨਾਮ ਗੁਰਕਿਰਤ ਸਿੰਘ ਪਿੰਡ ਮੇਰਾ ਅਵਾਨ ਮੈਂ ਖੇਡਣ ਗਿਆ ਗੁਰਬਾਲੀ ਵਾਲ ਖੇਡਣ ਗਿਆ ਸਾਰੇ ਜਣੇ ਉਹ ਜੋਤ ਮੁੰਡਾ ਵੀ ਜਿੱਤੇ ਗੋਲੀ ਵੱਜੀ ਉਹ ਵੀ ਗਿਆ ਮੇ ਨਾਲ ਵਾਲੀ ਵਾਲ ਖੇਡਣ ਇਹ ਪਿੰਡ ਆ ਇਹ ਆ ਇਹਨਾਂ ਦੀ ਕਿਤੇ ਆਪਸੀ ਕੋਈ ਕੋਈ ਮਾਮਾ ਹੀ ਹੈ ਕਿ ਦੇ ਸਾਡੇ ਨਾਲ ਤਾਂ ਕੋਈ ਹੋਈ ਨਹੀਂ ਅਸੀਂ ਵਿੱਚ ਛਡਾਉਣ ਪਏ ਨਾ ਵੀ ਰਹਿਣ ਦੋ ਰਹਿਣ ਦੋ ਉਹਨੇ ਉਹਨੇ ਮੇਰੇ ਤੱਕਾ ਮਾਰ ਗਿਆ ਪਹਿਲਾਂ ਕਿੰਨੇ ਕਿੰਨੇ ਮੇਰਾ ਦਜਾ ਮੰਨੇ ਨੇ ਆਡੇ ਪਿੰਡ ਵਾਲਾ ਸਰਪੰਚ ਜਿਹੜਾ ਬਣਿਆ ਆ ਕੀ ਤੇ ਕੇਵਲ ਜਿਹੜਾ ਸਾਡੇ ਪਿੰਡ ਦਾ ਆਡੇ ਜਿਹੜਾ ਪਿੰਡ ਜਿਹੜਾ ਕੇਵਲ ਉਹਨੇ ਪਿਸਤੌਲ ਫੜਿਆ ਸੀ ਪੁਲਿਸ ਮੁਲਾਜ਼ਮ ਨਹੀਂ ਪੁਲਿਸ ਮੁਲਾਜ਼ਮ ਸੀ ਪਹਿਲਾਂ ਹੁਣ ਰਿਟਾਇਰ ਹੋਇਆ ਹੋ ਅੱਛਾ ਤੇ ਇੱਕ ਦੂਜੇ ਨੇ ਮੰਨੇ ਨੇ ਰਵਲ ਫੜੀ ਇਹਨਾਂ ਦੇ ਨਾਲ ਕੋਈ 20 ਜਣੇ ਓਰੀਜਨਲ ਸਾਰਿਆਂ ਕੋ ਹਥਿਆਰੀ ਮਾਰੂ ਹਥਿਆਰੀ ਇਹਨਾਂ ਕੋ 10-10 ਰਵਲ ਰਣਾ ਬਈ ਰਵੀ ਇੱਕ ਹਥਿਆਰੀ ਰਵੀ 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 ਨਾਲ ਹੀ ਇਹਦਾ ਮੁੰਡਾ ਮੰਨੇ ਦਾ ਪੱਗੋ ਨਾਲ ਹੀ ਸੱਤੇ ਦੇ ਦੋਵੇਂ ਮੁੰਡੇ ਨਾਲ ਹੀ ਸੱਤੇ ਕਿਸ ਨਾਲ ਇਹਨਾਂ ਮੇਰੇ ਦੂਜਾ ਪੱਕੇ ਬਲ ਨੇ ਮੇਰੇ ਇਸੇ ਪਾਰਟੀ ਦੀ ਗੋਲੀ ਮਾਰੀ ਇੱਕ ਇੱਥੇ ਮਾਰੀ ਦੇ ਇੱਕ ਇੱਥੇ ਮਾਰੀ ਮੰਨੇ ਨੇ ਇੱਥੇ ਮਾਰੀ ਇੱਥੇ ਇੱਕ ਮਾਰੀ ਇੱਕ ਇੱਥੇ ਨੜਾ ਜ ਮਾਰੀ ਮੰਨੇ ਨੇ ਮੇਰੇ ਮੰਨੇ ਨੇ ਮੇਰੇ ਇੱਧਰ ਤਿੰਨ ਤਿੰਨ ਫੇਰ ਇੱਕ ਫੇਰ ਇੱਧਰ ਮਾਰਿਆ ਉਹਨਾਂ ਇੱਕ ਦੋ 1 2 ਵਜੇ ਇੱਕ ਇੱਕ ਉਹਦੇ ਮਾਰਿਆ ਦੋ ਦੋ ਮੰਦਰ ਪਿਆ ਇੱਕ ਉਹਦੇ ਮਾਰਿਆ ਤੇ ਉਹਨਾਂ ਦੇ ਪਿਛੇ ਇੱਕ ਸੱਤ ਫੇਰ ਮਿਸੋ ਇਹ ਪੂਰੀ ਉਹਨਾਂ ਫਾਇਰਿੰਗ ਕੀਤੀ ਪਿੰਡਾਂ ਦੀ ਕੋਈ ਮਾਰੀ ਕੋਈ ਉਹਨਾਂ ਮਾਰੀ ਵੀ ਉਹਨਾਂ ਦੇ ਜਿਹੜੇ ਘਰ ਦੇ ਕੋਰਾ ਹੁੰਦਾ ਨਾ ਉਹ ਰਾਹ ਬਣਿਆ ਸੜਕ ਓਹ ਇਹ ਤਾਂ ਮੁੰਡੂ ਗਿਆ ਵੀ ਤੇ ਇਹ ਸੜਕ ਤੇ ਤੂੰ ਕੀ ਤੀਕੋ ਲੈਣ ਆਏ ਜੀ ਇਹ ਹੜੇ ਘਰ ਨੂੰ ਰਾਹ ਜਾਂਦਾ ਅੰਦਰ ਤੇ ਇਹ ਸੜਕ ਬਣੀ ਆ ਤੇ ਫਿਰ ਇਹ ਇੱਥੇ ਜਿਹੜਾ ਮਰਜੀ ਨਾ ਕਰ ਸਕਦਾ ਆਂਦਾ ਫਿਰ ਹੁਣ ਨਾ ਕਿਉਂ ਰਾਏ ਉਹਨੇ ਇਦਾਂ ਕਹਿਤਾ ਗੋਲੀ ਮਾਰੀ ਗੋਲੀ ਮਾਰੀ ਕਿੰਨੇ ਮਾਰੀ ਗੋਲੀ ਜਿਹੜੇ ਸਰਪੰਚ ਨੇ ਢੱਕਿਆ ਉਹਨਾਂ ਸਿੱਧੀਆਂ ਗੋਲੀਆਂ ਚਲਾਈਆਂ ਕਿੰਨੇ ਜਣੇ ਸੀ ਉਹ ਉਹ 6-7 ਜਣੇ ਅੱਛਾ ਪਿੰਡ ਦਾ ਸਰਪੰਚ ਨੇ ਹੋਰ ਨਾਲ ਤੋਂ ਬਾਕੀ ਉਹਨਾਂ ਨੇ ਭਰਾ ਤੁਹਾਡਾ ਕੀ ਨਾਮ ਮੇਰਾ ਨਾਮ ਲਵਜੋਤ ਸਿੰਘ ਲਵਜੋਤ ਕਿੰਨੇ ਜਣੇ ਚੱਕਨੀ ਹੋਏ ਬੰਦੇ ਤਿੰਨ ਹਾਂਜੀ ਤਿੰਨ ਜਣੇ ਮੇਰਾ ਨਾਮ ਰਾਜੀਤ ਸਿੰਘ ਜੀ ਹਾਂਜੀ ਰਾਜੀ ਸਿੰਘ ਰਾਜੀ ਸਿੰਘ ਦੀ ਪਿੰਡ ਵਾਂਚ ਚ ਚੱਲੀਆਂ ਗੋਲੀਆਂ ਕਿੰਨੇ ਜਾਣੇ ਜੱਤਮੀ ਹੋਇਆ ਕੀ ਸੀ ਸਾਰਾ ਮਾਮਲਾ ਇਹ ਮਾਮਲਾ ਸਾਰਾ ਆ ਐਪੀ ਆਪਾਂ ਸਾਰੇ ਮੁੰਡੇ ਮੇਰੇ ਚਾਚੇ ਤਾਇਆ ਦੇ ਸਭ ਗਰਾਊਂਡ ਚ ਖੇਡਣਦੇ ਸੀ ਤੇ ਗਰਾਊਂਡ ਚ ਖੇਡਦੇ ਖੇਡਦੇ ਜਦੋਂ ਇਹ ਘਰ ਨੂੰ ਆਏ ਤੇ ਘਰ ਆਣ ਕੇ ਜਸਟੇ ਖਲੋਤੇ ਹੀ ਆ ਜੀ ਤੇ ਸਾਰੇ ਜਾਣੇ ਆਪਜੀ ਗੱਲਾਂ ਗੁੱਲਾਂ ਮਾਰਦੇ ਆ ਤੇ ਇਹ ਮਗਰੋਂ ਦੋ ਗੱਡੀਆਂ ਭਰ ਕੇ ਆਈਆਂ ਨੇ ਇਹ ਇੱਕ ਆਵਾ ਕੇਵਲ ਤੇ ਮਨਾ ਸਰਪੰਚ ਉਹਦਾ ਮੁੰਡਾ ਤੇ ਇੱਕ ਉਹਦੇ ਜਵਾਈ ਦੋ ਜਵਾਈ ਤੇ ਘਰਕਿਆਂ ਦੇ ਬੰਦੇ ਨੇ ਤੇ ਨਾਲ ਹੋਰ ਨੇ ਦੋ ਤਿੰਨ ਜਣੇ ਸਾਰੇ ਜਣੇ ਆਣ ਕੇ ਉਹਨਾਂ ਨੇ ਅੰਨੇ ਵਾ ਗੋਲੀ ਚਲਾਤੀ ਆ ਨਾ ਕਿ ਇਹਦੀ ਗੱਲ ਸੁਣੀ ਆ ਨਾ ਕਿ ਇਹਦੀ ਕਾ ਕੀਤਾ ਠੀਕ ਆ ਇੱਕ ਮੇਰੇ ਡੈ ਫਰ ਸਾਦੇ ਵਜੀ ਕੁਲਦੀਪ ਸਿੰਘ ਦੇ ਤੇ ਇੱਕ ਮੇਰਾ ਭਰਾ ਨੇ ਦੋ ਗੁਰਕੇ ਸਿੰਘ ਤੇ ਲਵਜੋ ਸਿੰਘ ਉਹਨਾਂ ਨੇ ਮੇਰੇ ਤੇ ਵੀ ਚਲਾਈ ਆ ਪਰ ਮੈਂ ਕਿ ਭੱਜ ਗਿਆ ਜਿਹੜਾ ਗੇਟ ਦੇ ਪਰਲੇ ਬੰਨੇ ਹੋਗਾ ਤੇ ਮੇਰੇ ਵੱਜਣ ਤੋਂ ਰਹਿ ਗਈ ਠੀਕ ਆ ਇੱਕ ਮੇਰਾ ਨਾਲ ਹੋਰ ਆ ਮੇਰਾ ਭਰਾ ਚਲਪੀ ਸਿੰਘ ਉਹਦੇ ਵੀ ਮਾਰ ਦੇਣ ਲੱਗੇ ਸੀ ਉਹ ਵੀ ਬੜਾ ਮੁਸ਼ਕਿਲ ਨਾਲ ਭਜਿਆ ਤੇ ਇਹਨਾਂ ਤਿੰਨਾਂ ਦੇ ਨਾਲ ਵੱਜ ਕੇ ਜ਼ਖਮੀ ਹੋ ਗਏ ਨਹੀਂ ਹਾਂਜੀ ਤਿੰਨ ਜਣੇ ਹਾਂਜੀ ਤਿੰਨ ਜਣੇ ਉਸ ਤੋਂ ਬਾਅਦ ਕਿਸੇ ਹਾਂਜੀ ਹੁਣ ਆਪਾਂ ਹਸਪਤਾਲ ਲੈ ਗਏ ਆਂ ਤੇ ਹੁਣ ਇਹਨਾਂ ਨੇ ਇਤੋਂ ਗਾਂ ਖੜਿਆ ਵਾ ਅਮਰਸਰ ਰੈਫਰ ਕੀਤਾ ਵਾ ਉਹਨਾਂ ਦੇ ਤਨਾਂ ਦੇ ਪੜ ਤੇ ਲੱਗੀਆਂ ਗੋਲੀਆਂ ਹਾਂਜੀ ਤਨਾਂ ਦੇ ਪੜ ਤੇ ਹਾਂ ਸਿੱਧੀਆਂ ਚਲਾਤੀਆਂ ਨਾ ਕੋਈ ਸੁਣਿਆ ਨਾ ਵੇਖਿਆ ਨਾ ਕਿਨੇ ਉਹਨਾਂ ਕੋ ਚਾਰ ਪੰਜ ਹਥਿਆਰ ਹੀ ਇੱਕ ਜਿਹੜਾ ਮਹਨੇ ਦਾ ਮੁੰਡਾ ਰਵੀ ਆ ਉਹਦੇ ਕੋ ਵੀ ਇੱਕ ਪਿਸਟਲ ਹੀ ਤੇ ਮਹਨੇ ਕੋ ਰਫਲ ਹੀ ਤੇ ਕੇਵਲ ਕੋ ਵੀ ਇੱਕ ਪਿਸਟਲ ਹੀ ਹਾਂਜੀ ਮਹਨਾ ਸਰਪੰਚ ਪਿੰਡ ਮਜੂਦਾ ਸਰਪੰਚ ਉਹਦੇ ਕੋ ਰਫਲ ਹੀ ਉਹਨੇ ਵੀ ਰਫਲ ਦੀ ਗੋਲੀ ਚਲਾਈ ਆ ਉਹ ਪਰ ਵੱਜੀ ਨਹੀਂ ਕਿਦੇ ਨੰਗ ਹੀ ਆ ਉਹਦਾ ਭਰਾ ਜਿਹੜਾ ਕੇਵਲ ਸਿੰਘ ਉਹ ਪੁਲਿਸ ਜੀ ਉਹ ਲਟਾਇਰ ਹੋ ਗਿਆ ਹੁਣ ਉਹਨੇ ਮਾਰੀਆਂ ਹਾਂਜੀ ਤੇ ਕਾਹਦੀਆਂ ਜਿਹੜੇ ਹਥਿਆਰ ਸੀ ਉਹ ਇੰਨਾ ਨਹੀਂ ਮੈਂ ਕਹਿ ਸਕਦਾ ਇੱਕ ਰਫਲੀ ਤੇ ਦੋ ਪਿਸਤੌਲ ਫੜੇ ਨਾ ਮੈਨੂੰ ਜਾਣਕਾਰੀ ਨਹੀਂ ਹੈ ਵੀ ਕਿਹੜੇ ਸੀ ਤੇ ਕਿਹੜੇ ਨਹੀਂ ਹਾਂਜੀ ਪੁਲਿਸ ਨੂੰ ਦੱਸ ਹਾਂਜੀ ਪੁਲਿਸ ਨੂੰ ਫੋਨ ਕਰਤਾ ਜੀ ਚਲੋ ਠੀਕ ਜਿਹੜਾ ਗੋਲੀ ਨਾਲ ਪੇਸ਼ੈਂਟ ਆਈ ਸੀ ਕਿ ਤੁਹਾਡੇ ਕੋਲ ਦਵਾਈ ਦੇ ਸੀ ਸਰ ਤੁਹਾਡੇ ਕੋਲ ਤਿੰਨ ਪੇਸ਼ੈਂਟ ਆਏ ਨੇ ਇੱਕ ਲਬਜੋਤ ਇੱਕ ਗੁਰਕੀਰਨ ਤੇ ਕੁਲਦੀਪ ਸਿੰਘ ਇਹਨਾਂ ਦੇ ਅਲੀਜੀਸਟ ਯੂ ਸੌਲਟ ਨਾਲ ਆਏ ਨੇ ਵੀ ਉਹਨਾਂ ਦੇ ਕਾਫੀ ਪੱਟ 'ਚ ਆਪਾਂ ਦੇਖਿਆ ਵੀ 60 ਵਗੈਰਾ ਲੱਗੀ ਸੀ ਤੇ ਬਲੀਡਿੰਗ ਵਗੈਰਾ ਕਾਫੀ ਹੋਉਂਦੀ ਸੀ ਜਿਹਦੇ ਕਰਕੇ ਅਸੀਂ ਉਹਨਾਂ ਨੂੰ ਫਰਸਟ ایڈ ਕਰਕੇ ਪ੍ਰੋਪਰ ਆਈਵੀ ਲਾਈਨ ਮੇਨਟੇਨ ਕਰਕੇ ਉਹਨਾਂ ਨੂੰ ਆਪਾਂ ਗੁਨਾਨਕਦੇਵ ਹਸਪਤਾਲ ਰੈਫਰ ਕੀਤਾ ਤਾਂ ਕਿ ਉਹਨਾਂ ਦਾ ਫਰਦਰ ਇਲਾਜ ਹੋ ਸਕੇ ਕਿੰਨੇ ਜਾਣੇ ਸਰ ਤਿੰਨ ਜਾਣੇ ਹੀ ਇੱਕ ਹੀ ਗੱਲ ਲੱਭ ਜੋ ਇੱਕ ਗੁਰਕੀਰਤ ਤੇ ਇੱਕ ਕੁਲਦੀਪ ਸਿੰਘ ਕਰਕੇ ਤਿੰਨ ਜਾਣੇ ਦੇਖੋ ਪਿੰਡ ਦੀ ਹਾਂਜੀ ਅਵਾਨ ਪਿੰਡ ਦੇ ਨੇ ਹਾਂਜੀ ਦੇਖੋ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਆਪਣਾ ਉੱਥੇ ਗੋਲੀ ਚੱਲੀ ਆ ਤੇ ਬੰਦੇ ਸਿਵਲ ਹਸਪਤਾਲ ਫਤਿਹਗੜ ਚੂੜੀਆਂ ਐਡਮਿਟ ਤੇ ਤੇ ਸsubprocess ਇੱਥੇ ਮੌਕੇ ਤੇ ਹੋਣ ਆਏ ਆਂ ਜੀ ਹਸਪੀਟਲ ਜਿੱਥੇ ਪਤਾ ਲੱਗਾ ਕਿ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਰੈਫਰ ਕੀਤਾ ਗਿਆ ਤੇ ਬਾਕੀ ਜਿਹੜੇ ਆ ਜ਼ਖਮੀ ਹੋਏ ਨੇ ਉਹਨਾਂ ਦੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਜਿਹੜੇ ਆ ਬਿਆਨ ਹਸਲ ਕਰਕੇ ਤੇ ਜਿਹੜੀ ਕਾਨੂੰਨੀ ਕਾਰਵਾਈ ਮਚ ਲਿਆਂਦੀ ਜਾਵੇਗੀ ਬੰਦਿਆਂ ਦੀ ਹੋਈ ਆਇਡੈਂਟੀਫਿਕੇਸ਼ਨ ਬਿਲਕੁਲ ਜੀ ਜੀ ਤੇ ਸਾਰਾ ਜੇ ਆਪਾਂ ਹਾਲਾਤ ਪਤਾ ਕਰਨੇ ਨੇ ਅਜੇ ਸਾਡਾ ਮਿਲ ਨਹੀਂ ਹੋਇਆ ਜੀ ਕਿਸੇ ਕਿਸੇ ਨਾਲ ਵੀ ਤੇ ਜੋ ਵੀ ਫੈਕਟ ਕਲੀਅਰ ਹੋਣਗੇ ਤੇ ਉਹਦੇ ਮੁਤਾਬਕ ਜਿਹੜੀ ਆ ਕਾਰਵਾਈ ਕੀਤੀ ਜਾਵੇਗੀ